ਆਏ ਨੇ, ਇਧਰਲੇ ਪਾਸੇ ਕੁਰਸੀਆਂ ਲੱਗੀਆਂ।
ਤੇ ਆਉਣ ਤੇ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ। ਨੂੰ ਤੋੜਨ ਵਾਸਤੇ ਅਹ ਜੋ
ਸੋ ਮੈਂ ਬੇਹਬਾਨ ਆਪਣੇ ਆ ਜਾਣਗੇ। ਆਜੋ ਬਈ ਚੇਅਰਮੈਨ ਸਾਹਿਬ, ਆਜੋ। ਮੈਂ ਟੀਮ ਨੂੰ ਬੇਨਤੀ ਕਰੂੰਗਾ ਤਾੜੀਆਂ ਨਾਲ ਸਵਾਗਤ।
ਅ, ਨਗਰ ਨਿਗਮ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ, ਉਹਨਾਂ ਦਾ ਵੀ ਬਹੁਤ ਬਹੁਤ thanks. Match ਦਾ ਜਿਹੜਾ ਲਾਈਵ ਹੈ ਉਹ ਪ੍ਰਸਾਰਣ ਦੇਖਣਾ ਬਣਦਾ, ਭਾਵੇਂ ਇਹ
ਕੈਬਨਿਟ ਮੰਤਰੀ ਪੰਜਾਬ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪੰਚਾਇਤ ਆਪ ਸ਼ਿਕਾਇਤ ਕਰੂ ਪੁਲਿਸ ਕੋਲੇ। ਨਸ਼ੇ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਹੇ ਨੇ। ਆਪਾਂ ਨੇ ਨਸ਼ਿਆਂ ਨੂੰ ਜੜੋਂ ਪੁੱਟਣਾ ਹੈ। ਓਏ।
ਪ੍ਰਦਰਸ਼ਨ ਤੁਹਾਡੇ ਸਾਹਮਣੇ। ਆਹਾ, ਵਾਹ ਜੀ ਵਾਹ। ਪਰ ਸਿੰਘ ਦੋਨਾਂ ਮੌਕੇ
ਸਮੁੱਚੇ ਪੁਲਿਸ ਪ੍ਰਸ਼ਾਸਨ।
ਡੀਏਵੀ ਕਾਲਜ ਦੀਆਂ ਦੋਨਾਂ ਟੀਮਾਂ ਦਾ ਫਾਈਨਲ ਮੈਚ, ਸੱਭਿਆਚਾਰ ਪ੍ਰੋਗਰਾਮ ਅਹਿਮਦ ਪਰੇ ਜੀ, ਉਹਨਾਂ ਦੇ ਨਾਲ ਮਾਸਟਰ ਜਗਸੀਰ ਸਿੰਘ ਜੀ ਐਮਐਲਏ ਭੁੱਚੋ। ਨਵੀਂ ਸੇਧ ਦੇਣੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਹੋਏ ਨੇ। ਸੋ ਅਸੀਂ ਸਾਰੇ ਅਫਸਰ ਸਾਹਿਬਾਨਾਂ ਦਾ
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਹੈ ਥੋੜਾ ਜਿਹਾ ਪਿੱਛੇ ਹੋ ਜਾਓ। ਜਿਹੜੇ ਦਰਸ਼ਕ ਆ ਗਰਾਊਂਡ ਚਲੇ ਗਏ, ਕਿਰਪਾ ਕਰਕੇ ਪਿੱਛੇ ਆ ਜਾਓ ਜੀ। ਜਿਹੜੇ ਵੀਡੀਓਗ੍ਰਾਫੀ ਕਰ ਰਹੇ ਆ, ਪਿੱਛੇ ਆ ਜਾਓ ਕਿਰਪਾ ਕਰਕੇ ਸਾਰੇ। ਮੈਂ ਜਿਹੜੇ ਮੁਲਾਜ਼ਮ।
ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ ਹੋ ਚੱਕ ਦੇ ਇੰਡੀਆ।
ਨਿਤ ਮਿਲਦੇ ਮੌਕੇ ਨਾ, ਰੱਬ ਜਾਣਦਾ ਕਿੰਨੀਆਂ ਠੋਕਰਾਂ ਖਾ ਕੇ ਇੱਥੇ ਪਹੁੰਚੇ ਆ। ਸੀ ਬਹਾਨੇ ਮਾਰਦੇ ਆਉਂਦੇ ਜਾਂਦੇ, ਆਖਰ ਦੇਖ ਲਿਆਂਦੇ ਆ ਡੂੰਘੇ ਜੋ ਸਮੁੰਦਰ।
ਜਦ ਵੀ ਬੋਲੇ ਸੰਤਾ ਮੂੰਹ ਲਾ ਦਿੰਦੀ ਆ ਤਾਲੇ। ਹਾਂ, ਜਦ ਵੀ ਬੋਲੇ ਸੰਤਾ ਮੂੰਹ ਚਾਲ ਤੇ ਤੁਰੇ ਵਰਗੀ ਕੁੜਤੇ, ਚਾਲ ਤੇ ਤੁਰੇ ਵਰਗੀ ਕੁੜਤੇ, ਕਿਤੇ ਖੜਦੇ ਬੋਲੇ, ਅੱਧੀ ਰਾਤ ਪੁਲਿਸ ਵੀ ਡੋਲੇ।
ਏਡੀਜੀਪੀ ਸਾਹਿਬ ਸਿੰਦਰਪਾਲ ਪਰਮਾਰ ਜੀ ਆਈਪੀਐਸ ਨੂੰ ਸਾਕਾਰ ਕਰਦੇ ਹੋਏ, ਡੀਜੀਪੀ ਸਾਹਿਬ ਦੇ ਸੁਪਨੇ ਨੂੰ ਸਾਕਾਰ ਕਰਦੇ ਹੋਏ, ਜਿਹੜਾ ਕਿ ਕੋਚਿੰਗ ਦਾ ਕੰਮ ਸਾਡੇ ਨਾਲ ਨਿਭਾਉਂਦੇ ਹੋਏ ਚਰਨਜੀਤ ਸਿੰਘ ਜੀ, ਤੁਹਾਨੂੰ ਇੱਕ ਬੇਨਤੀ ਹੈ ਤੁਹਾਡੇ ਚਰਨਾਂ 'ਚ ਕਿ ਪੰਜਾਬ ਸਰਕਾਰ ਵੱਲੋਂ ਸਾਡਾ ਇਹ ਜਿਹੜਾ ਟਰਫ ਹੈ ਇਹ ਪੰਜਾਬ ਸਕੂਲ ਐਜੂਕੇਸ਼ਨ ਸ਼ਰਮਾ ਜੀ, ਭਾਈ ਬਹਿਲੋ ਕਲਾਂ ਅਹ
ਇੱਥੇ ਹੀ ਰਹਿਣ ਦੇ।
ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ, ਉਹ ਮਿੱਟੀ ਦਾ ਮੈਂ ਬਾਵਾ ਬਣਾਇਆ, ਉਹ ਉੱਤੇ ਚਾ ਦਿੱਤੀ ਖੇਸੀ। ਵਤਨਾਂ ਵਾਲੇ ਮਾਣ ਕਰਨ, ਕੀ ਮੈਂ ਮਾਣ ਕਰਾਂ ਪਰਦੇਸੀ।
ਉਪਰਾਲਾ, ਜੋ ਉਪਰਾਲਾ ਜਿਹੜਾ ਗਾ ਨੌਜਵਾਨ ਖਿਡਾਰੀਆਂ ਨੂੰ।
ਤੁਹਾਡੇ ਨਾਲ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਕੈਬਨਿਟ ਮੰਤਰੀ ਪੰਜਾਬ ਸਰਕਾਰ ਜੋ ਸ- ਔਰ ਉਸ ਤੋਂ ਬਾਅਦ ਸੱਭਿਆਚਾਰ ਪ੍ਰੋਗਰਾਮ ਪੜਾਅ ਦੇ ਬਹੁਤ ਨੇੜੇ ਪਹੁੰਚ ਚੁੱਕਾ। ਸੰਭਵ ਕਰ ਸਕਦਾ ਹੈ।
ਆਉਂਦਾ ਨੱਚਦਾ ਪੰਜਾਬ ਕੌਣ ਕਹਿੰਦਾ ਇੱਥੇ ਜਿਹੜਾ ਗਾ ਇਹ ਰਿਊਮਰ ਫੜਾਏ ਜਾਂਦੇ ਨੇ। ਇੰਸਪੈਕਟਰ ਸਾਹਿਬ ਕਹਿੰਦੇ ਸੀਗੇ ਕਿ ਜਿੱਥੇ ਅੜ ਗਏ।
ਬਠਿੰਡਾ ਪੁਲਿਸ ਵੱਲੋਂ ਜੀ ਚੌਦਾਂ ਔਰ ਪੰਦਰਾਂ ਸਤੰਬਰ ਨੂੰ ਇੱਕ ਹਾਕੀ ਟੂਰਨਾਮੈਂਟ ਆਰਗੇਨਾਈਜ਼ ਕੀਤਾ ਗਿਆ ਸੀ ਰਾਜਿੰਦਰਾ ਕਾਲਜ ਹਾਕੀ ਐਸਟ੍ਰੋਟਰਫਸ ਸਟੇਡੀਅਮ 'ਚ। ਤੇ ਇਹਦਾ ਪਰਪਸ ਹੈ ਜੀ, ਅਸੀਂ ਆਪਣੇ ਬਠਿੰਡਾ ਪੁਲਿਸ ਵੱਲੋਂ ਜਿਹੜੀ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਹਦਾਇਤਾਂ ਹੈ ਕਿ ਆਪਣੇ ਯੂਥ ਨੂੰ ਨਸ਼ੇ ਤੋਂ ਦੂਰ ਕਰਨ ਲਈ ਵੱਖਰੀ ਵੱਖਰੀ ਐਕਟੀਵਿਟੀਜ਼ ਕਰਨੀ ਹੈ, ਜਿਹਦੇ 'ਚ ਐਨਫੋਰਸਮੈਂਟ ਇੱਕ ਵੱਖਰਾ ਚੱਲਦਾ ਸਾਡਾ ਡਰਾਈਵ, ਉਹਦੇ ਨਾਲ ਨਾਲ ਅਸੀਂ ਕੁਛ ਨਾ ਕੁਛ ਅਵੇਅਰਨੈਸ ਔਰ ਪੋਜ਼ਿਟਿਵ ਇੰਗੇਜਮੈਂਟ ਵਿਦ ਕਮਿਊਨਿਟੀ, ਉਹਦੇ ਤਹਿਤ ਹੀ ਇੱਦਾਂ ਦੇ ਇਵੈਂਟਸ ਕਰਾਉਂਦੇ, ਜਿਸ ਲੜੀ 'ਚ ਅਸੀਂ ਹਾਕੀ ਦੇ ਜਿਹੜੇ ਦੋ ਦਿਨਾਂ ਦੇ ਮੈਚ ਕਰਾ ਰਹੇ, ਅੱਜ ਉਹਦਾ ਕੰਕਲੂਡਿੰਗ ਡੇ ਹੈ। ਇਹਦੇ 'ਚ ਅੱਠ ਟੀਮਾਂ ਨੇ ਪਾਰਟ ਲਿਆ ਸੀ, ਛੇ ਮੇਲਸ ਔਰ ਦੋ ਕੁੜੀਆਂ ਦੀ ਟੀਮਾਂ ਸੀਗੀਆਂ, ਤੇ ਹੁਣ ਇਹਦੇ ਫਾਈਨਲ ਮੈਚ ਚੱਲ ਰਿਹਾ ਜੀ। ਔਰ ਇਹਦੇ 'ਚ ਸਾਡੇ ਅੱਜ ਦੇ ਟੂਰਨਾਮੈਂਟ ਦੇ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮਿਨਿਸਟਰ ਗੁਰਮੀਤ ਖੁੱਡੀਆਂ ਜੀ ਪਹੁੰਚਣ ਵਾਲੇ, ਤੇ ਇਸ ਦੇ ਨਾਲ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ ਔਰ ਸਾਡੇ ਏਡੀਜੀਪੀ ਬਠਿੰਡਾ ਰੇਂਜ ਔਰ ਐਮਐਲਏਜ਼ ਵੀ ਇਨਵਾਈਟਡ ਹੈ, ਤੇ ਵੱਖ-ਵੱਖ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਵੀ ਆਏ ਹੈ ਔਰ ਵੱਖਰੇ ਵੱਖਰੇ ਜਿਹੜੇ ਰੈਜ਼ੀਡੈਂਟਸ ਹੈ ਜਿਹੜੇ ਵਿਲਿੰਗਲੀ ਇੱਥੇ ਆਡੀਅੰਸ ਬਣਨਾ ਚਾਹੁੰਦੇ ਸੀ।
ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਦੇਖੋ ਜੀ, ਇਹ ਤਾਂ ਜਿਨ੍ਹਾਂ ਦਾ ਇੰਟਰਸਟ ਹੈ ਔਰ ਜੋ ਇਸ ਚੀਜ਼ ਨਾਲ ਸਾਡੇ ਨਾਲ ਜੁੜਨਾ ਚਾਹੁੰਦੇ, ਅੱਜ ਕਾਫੀ ਅੱਛੀ ਸਾਡੀ ਗੈਦਰਿੰਗ ਹੈ। ਕੱਲ੍ਹ ਥੋੜ੍ਹੀ ਘੱਟ ਸੀਗੀ, ਬਟ ਕੰਕਲੂਡਿੰਗ ਡੇ 'ਚ ਲੋਕਾਂ ਨੂੰ ਜ਼ਿਆਦਾ ਇੰਟਰਸਟ ਹੁੰਦਾ। ਅਸੀਂ ਤੁਹਾਡੇ ਮਾਧਿਅਮ ਦੇ ਥਰੂ ਕੱਲ੍ਹ ਵੀ ਅਪੀਲ ਕੀਤੀ ਸੀ ਕਿ ਵੱਧ ਤੋਂ ਵੱਧ ਲੋਕੀ ਸਾਡੇ ਇਸ ਕਾਜ਼ ਨੂੰ, ਇਨੀਸ਼ੀਏਟਿਵ ਨੂੰ ਸਪੋਰਟ ਕਰਨ, ਔਰ ਅੱਜ I think ਅੱਜ ਠੀਕ ਹੈ ਕਰਾਊਡ।
ਮੈਡਮ, ਜਿਸ ਤਰ੍ਹਾਂ ਤੁਸੀਂ ਹਾਕੀ ਦਾ ਟੂਰਨਾਮੈਂਟ ਕਰਾਇਆ, ਖੇਡਾਂ ਹੋਰ ਵੀ ਬਹੁਤ ਹੈਗੀਆਂ, ਕੁਸ਼ਤੀ ਹੈਗੀ ਆ, ਕਬੱਡੀ ਹੈਗੀ ਆ, ਇਹ ਵੀ ਹੋਣਗੇ ਅੱਗੇ ਜੀ?
ਹਾਂਜੀ, ਇਹ ਤਾਂ ਜੀ ਕਿਉਂਕਿ ਸਟੇਡੀਅਮ ਅੱਛਾ ਐਸਟ੍ਰੋ ਟਰਫ ਕਰਕੇ ਸਾਨੂੰ ਲੱਗਿਆ ਕਿ ਇਹਨੂੰ ਹਾਈਲਾਈਟ ਵੀ ਕਰ ਸਕਦੇ ਹਾਂ, ਤੇ ਅੱਗੇ ਅਸੀਂ ਪੇਂਡੂ ਖੇਤਰ 'ਚ ਵੀ ਕੁਛ ਨਾ ਕੁਛ ਸਪੋਰਟਸ ਦਾ ਆਰਗੇਨਾਈਜ਼ ਕਰਾਂਗੇ। ਸੋ ਮੈਂ ਕੋਈ ਸਪੋਰਟਸ ਦੀ ਐਕਸਪਰਟ ਨਹੀਂ ਹੈਗੀ ਹਾਂ, ਬਟ ਡੈਫੀਨੇਟਲੀ ਮੈਂ ਤੁਹਾਡੇ ਸਾਰਿਆਂ ਦੇ ਓਪੀਨੀਅਨ ਲੈ ਕੇ ਔਰ ਇੱਥੇ ਦੇ ਸਪੋਰਟਸ ਵਾਲਿਆਂ ਤੋਂ ਓਪੀਨੀਅਨ ਲੈ ਕੇ ਕੁਛ ਕਰਾਂਗੇ।
ਬਠਿੰਡਾ ਪੁਲਿਸ ਨੇ ਦੋ back to back tournament successful ਕੀਤੇ। ਪਹਿਲਾਂ ਕ੍ਰਿਕਟ ਦਾ ਹੋਇਆ ਸੀਗਾ ਮਹੀਨੇ ਪਹਿਲਾਂ ਤੇ ਹੁਣ ਹਾਕੀ ਦਾ। ਕੀ ਕਹੋਗੇ, ਬਠਿੰਡਾ ਪੁਲਿਸ ਐਕਸਪਰਟ ਬਣ ਗਈ ਹੁਣ ਤਾਂ?
ਮੈਂ ਤਾਂ ਜੀ ਹੁਣੇ ਕਹਿ ਕੇ ਹਟੀ ਹਾਂ ਕਿ ਮੈਂ ਪਰਸਨਲੀ ਐਜ਼ ਐਸਐਸਪੀ ਨਹੀਂ ਆ ਸਪੋਰਟਸ ਦੀ ਐਕਸਪਰਟ, ਬਟ ਇਹ ਤਾਂ ਲੋਕਾਂ ਨੂੰ ਜਿਹੜੇ ਬੱਚੇ ਯੂਥ ਜਿਸ ਚੀਜ਼ 'ਚ ਜ਼ਿਆਦਾ ਇੱਥੇ ਇੰਟਰਸਟ ਰੱਖਦੇ, I think ਉਹਨਾਂ ਤੋਂ ਵੀ ਥੋੜ੍ਹਾ ਬਹੁਤ ਅਸੀਂ ਫੀਡਬੈਕ ਲੈਂਦੇ। ਅਸੀਂ ਕੋਈ ਪਾਰਟਿਕੂਲਰ ਨਹੀਂ, ਬੇਸਿਕਲੀ ਮੁੱਦਾ ਹੈ, ਸਾਡਾ ਮੋਟਿਵ ਹੈ ਕਿ ਅਸੀਂ ਨਸ਼ੇ ਤੋਂ ਦੂਰ ਇਨੀਸ਼ੀਏਟਿਵ ਇੱਕ ਮੈਸੇਜ ਦੇਣਾ ਹੈ ਕਿ ਬੱਚੇ ਪੋਜ਼ਿਟਿਵ ਚੀਜ਼ਾਂ 'ਚ ਜਾਣ, ਸਾਡਾ ਯੂਥ ਸਪੋਰਟਸ 'ਚ ਜਾਏ, ਪੜ੍ਹਾਈ ਵੱਲ ਜਾਏ, ਉਹਦੇ ਤਹਿਤ ਹੀ ਇਹ ਇਵੈਂਟ ਕੀਤੇ ਗਏ ਜੀ।
ਅੱਜ ਉਹ ਲੋਕ ਵੀ ਆਏ ਨੇ ਜਿਨ੍ਹਾਂ ਨੇ
ਲੜਕੀਆਂ ਦਾ ਮੈਚ ਬਹੁਤ ਵਧੀਆ ਸੀ, ਲੜਕੀਆਂ ਨੇ ਮੈਚ।
ਹਾਂਜੀ ਹਾਂਜੀ ਲੜਕੀਆਂ 'ਚ ਵੀ ਮੈਸੇਜ ਤਾਂ ਇਹੀ ਹੈ ਕਿ ਹੁਣ ਤਾਂ ਸਾਡੇ ਇਸ ਵਾਰ ਜਿਹੜੇ ਓਲੰਪਿਕਸ 'ਚ ਵੀ ਅਵਾਰਡ ਵਿਨਿੰਗ ਹੈਗੇ ਮਨੂ ਬਾਕਰ ਔਰ ਸਾਡੇ 'ਚ ਏ ਆਈ ਜੀ ਸੀ ਆਈ ਜਿਹੜੇ ਹੈਗੇ ਅਵਨੀਤ ਸਿੱਧੂ, ਉਹ ਤਾਂ ਬਠਿੰਡੇ ਦੇ ਹੀ ਇੱਕ ਰੋਲ ਮਾਡਲ ਹੈ। ਸੋ ਮੈਂ being a lady officer, I can myself say ਕਿ ਜੇ ਅਸੀਂ ਚੰਗੇ ਕੰਮਾਂ ਵੱਲ ਚੱਲੀਏ ਤਾਂ sky is the limit. So ਇਹੀ ਮੈਸੇਜ ਹੈ ਜੀ।